ਨਹੀਂ ਹੁੰਦੇ ਵੀ ਉਸਤਾਦ ਜਿਨ੍ਹਾਂ ਦੇ ਸੁਲੱਖਣੇ ਲਾ ਦੇਣ ਬੇੜੇ ਪਾਰ, ਜਿਨ੍ਹਾਂ ਦੇ ਉਸਤਾਦ ਚੰਗੇ ਹੋਣ ਉਹ ਆਪਦੇ ਚੇਲਿਆਂ ਦੇ ਬੇੜੇ ਪਾਰ ਲਾ ਦਿੰਦੇ ਆ, ਤੇ ਜਿਹੜੇ ਚੇਲੇ ਚੰਗੇ ਹੋਣ ਆਪਦੇ ਉਸਤਾਦਾਂ ਨੂੰ ਵੀ ਤਾਰ ਦਿੰਦੇ ਆ। ਉਸਤਾਦਾਂ ਨੂੰ ਐਂ ਤਾਰ ਦਿੰਦੇ ਵੀ ਉਸਤਾਦਾਂ ਦਾ ਨਾਂ ਬਣਦਾ ਚੰਗੇ ਚੇਲੇ ਕਰਕੇ। ਚੇਲਾ ਮਾੜਾ ਉਸਤਾਦ ਦਾ ਨਾਂ ਖਰਾਬ ਹੁੰਦਾ, ਚੇਲਾ ਚੰਗਾ ਤਾਂ ਉਸਤਾਦ ਦਾ ਨਾਂ ਬਣਦਾ। ਨਿੱਕੇ ਸਿੱਧਵਾਂ ਦਾ ਉਸਤਾਦ ਬਹੁਤ ਘੱਟ ਬੰਦਿਆਂ ਨੂੰ ਪਤਾ ਹੋਣਾ ਵੀ ਉਸਤਾਦ ਰਣ ਸਿੰਘ ਗਾਮੀ ਵਾਲਾ ਉਸਤਾਦ ਆ ਬਾਈ ਦਾ। ਤੇ ਤੁਹਾਨੂੰ ਹੁਣ ਸ਼ੌਂਕ ਕਰਾਉਣੇ ਆ ਜਿਹੜੇ ਨਾਮ ਕੱਪ ਕੁੱਪ ਨੇ ਉਹਨਾਂ ਦੇ, ਟਰੈਕਟਰ ਮੋਟਰਸਾਈਕਲਾਂ ਦੇ ਫੇਰ ਕਰਾਵਾਂਗੇ ਦਰਸ਼ਨ। ਆਹ ਤੁਸੀਂ ਦੇਖ ਸਕਦੇ ਹੋ ਵੀ ਦੋ ਟਰੈਕਟਰ, ਜੀਪ, ਮੋਟਰਸਾਈਕਲ, ਦਸ ਮੋਟਰਸਾਈਕਲ ਜਿੱਤੇ ਵੇ ਬਾਈ ਦੇ, ਜੀਪ ਜਿੱਤੀ ਵੀ ਆ, ਟਰੈਕਟਰ ਜਿੱਤੇ ਵੇ, ਹਜੇ ਹੋਰ ਝੜੀ ਲੱਗਣੀ ਹੈ। ਲਓ ਜੀ ਕਰੋ ਸ਼ੌਂਕ ਤੁਸੀਂ। ਇੱਕ ਗੱਲ ਦੀ ਆ ਕ- ਖਾਸੀਅਤ ਦੇਖਿਓ, ਨਿੱਕਾ ਤਕਰੀਬਨ ਤਕਰੀਬਨ ਕੀ ਕਹਿਣਾ ਸੌ ਚੋਂ ਇੱਕ ਫੋਟੋ 'ਚ ਖੜਾ ਹੋਵੇ, ਨਹੀਂ ਕਿਸੇ ਫੋਟੋ 'ਚ ਨਹੀਂ ਤੁਹਾਨੂੰ ਦਿਸੂਗਾ।
ਆ ਤੇਰਾ ਬ੍ਰਦਰ ਆ ਬਈ?
ਇਹਦਾ ਆਹ ਦਾ ਮੁੰਡਾ
ਕਿਸੇ ਫੋਟੋ 'ਚ ਜਿਹੜੀ ਬਾਜੀ ਜਿੱਤੀ ਹੋਣਾ ਨਿੱਕਾ ਤੁਹਾਨੂੰ ਕਿਸੇ ਨਾਮ ਨਾਲ ਨਹੀਂ ਦਿਸੂਗਾ।
ਇਹ ਅਸੀਂ ਯਾਰ ਦੋਸਤ ਆ
ਇਹ ਦੋਨੇ ਸਗੇ ਭਾਈ ਨੇ।
ਭਰਾ ਨੇ, ਮੇਰਾ ਭਰਾ ਹੈਗਾ ਸੁੱਖਾ ਦੂਜੇ ਦਾ।
ਕਬੂਤਰਾਂ ਨਾਲ ਹੋਰ ਬੰਦੇ ਖੜੇ ਹੋਣਗੇ ਨਾਮਾਂ ਨਾਲ, ਇਹ ਜਾਂਦਾ ਨਹੀਂ ਬਾਜੀ ਤੇ।
ਉਹ ਕਰ ਤੇਰਾ ਬ੍ਰਦਰ ਹੈ ਬਈ?
ਇਹ ਕਬੂਤਰ ਹੀ ਬਸ ਜਿਵੇਂ ਕਹਿੰਦਾ ਘਰੇ ਉਡਾਉਂਦਾ, ਬਸ ਇਹਨੂੰ ਉਡਾਉਣ ਦਾ ਹੀ ਸ਼ੌਂਕ ਆ, ਕਹਿੰਦਾ ਦਿਖਾਉਣਾ ਘਰੇ ਜਾ ਹੋਰ ਦਿਖਾਉਣ ਦਾ ਨਜ਼ਾਰਾ ਆਉਂਦਾ। ਬਾਜੀ ਤੇ ਜਿੱਤ ਹਾਰ ਦਾ ਕਹਿੰਦਾ ਬੰਦੇ ਨੇ ਕਬੂਤਰ ਨੇ ਉੱਡ ਕੇ ਕਰ ਲਿਆ, ਬੰਦਾ ਉੱਥੇ ਦਿਖਾਉਣ ਵਾਲਾ ਚਾਹੀਦਾ।
ਉਹ ਟਰੈਕਟਰ ਤੇ ਉਹ ਕਾਲੇ
ਆਹ ਗੁਰ ਆਹ ਗੁਰਕੀਰਤ ਪੋਨਾ ਬਾਈ, ਆਹ ਕੀ ਸਿਸਟਮ ਲਿਖਿਆ ਵਾ ਦੱਸੀ ਹੁਣ ਮਾੜਾ ਜਿਹਾ ਮੈਨੂੰ।
ਹੈ। ਇਹ ਉਹ ਨਾਲ ਇਹ ਆਪਣੇ ਦੋਨਾਂ ਦੀ ਗੁਰਕੀਰਤ ਵਾਲੇ ਨੇ।
ਬਾਜੀ ਜਿੱਤੇ ਹੋਏ ਆ ਜਿਹੜੇ ਜਿਵੇਂ, ਹਾਂ ਠੀਕ ਆ, ਇਹ ਯਾਦਗਾਰ ਬਣਾ ਕੇ ਫੋਟੋ ਰੱਖੀ ਵੀ ਹਨਾ।
ਹਾਂ ਹਾਂ, ਬਾਜ਼ੀਆਂ ਜਿੱਤੇ ਹੋਏ ਕਬੂਤਰ ਆਏ ਸਾਰੇ। ਹਾਂ ਹਾਂ, ਇਹ ਆਪਣੇ ਅਰਸ਼ ਨੂੰ ਬੜਾ ਸ਼ੌਂਕ ਸੀ ਇਹਦਾ।
ਆ ਆ ਬਾਈ ਦਾ ਭਾਈ ਹੈਗਾ ਤੇ ਹਾਂ ਆਹੋ ਆਹੋ ਉਹੀ ਆਹ ਦੇ ਖੜਾ
ਮੇਰਾ ਭਰਾ ਆਹ ਵਾ ਇਹ ਆਹ ਯਾਰ ਦੋਸਤ ਇਕੱਠੇ ਹੀ ਬਾਜ਼ੀਆਂ ਛੱਡਦੇ ਮੈਂ ਤੇ ਮਾਮਾ। ਹਾਂ ਹਾਂ, ਇਹ ਦੇ ਆਹ ਅਰਸ਼ ਆਪਣੇ ਇਹਨੂੰ ਬੜਾ ਸ਼ੌਂਕ ਸੀ ਬਣਾਉਣ ਦਾ।
ਕਿਹੜੇ ਆ ਇਹਨੂੰ ਆਹ ਮੁੰਡੇ ਨੂੰ ਹਨਾ, ਇਹ ਇਹ ਵਾਲੀਆਂ ਫੋਟੋਆਂ ਵੀਡੀਓ ਇਹ ਬਾਹਰ ਵਗ ਗਿਆ ਤਾਂ ਹਨਾ।
ਹਾਂ ਅਰਸ਼ ਇਹ ਬਾਹਰ ਚਲਾ ਗਿਆ। ਹਾਂ,
ਹਾਂ ਇਹਨੂੰ ਮੈਂ ਗੱਲ, ਮੈਨੂੰ ਲੱਗਦਾ ਇਹ ਤੇਰਾ ਪੇਜ ਚਲਾਉਂਦਾ ਗਾ।
ਇਹੀ ਚਲਾਉਂਦਾ, ਇਹ ਨਵੀਂ ਚਲਾਉਂਦਾ, ਨਵੀਂ ਚਲਾਉਂਦਾ ਇੱਕ।
ਹਾਂ ਇਹਨਾਂ ਨਾਲ ਹੀ ਗੱਲ ਹੁੰਦੀ ਹੁੰਦੀ ਆ ਮੇਰੀ, ਮੈਂ ਕੱਲ ਪਰਸੋਂ ਹੀ ਗੱਲ ਕਰੀ ਜਾਂਦਾ ਸੀ।
ਇਹ ਨਵੀਂ ਤੇ ਮਾਮਾ ਦੋਨੇ ਸਗੇ ਭਰਾ, ਮੈਂ ਤੇ ਆਹ ਸੁੱਖਾ ਦੋਨੇ ਭਰਾ ਮੈਂ।
ਠੀਕ ਆ,
ਹੂੰ
ਫੋਟੋਆਂ ਤੁਹਾਨੂੰ ਯਾਰ ਕਮਰਾ ਪੂਰਾ ਕਬੂਤਰਾਂ ਵਾਲਾ, ਘਰ ਹੀ ਕਬੂਤਰਾਂ ਵਾਲਾ ਬਣਾਇਆ ਪਿਆ ਸਮਝ ਲਓ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਇੱਧਰ ਆ ਕੇ। ਇਹ ਫੋਰਡ ਜਿੱਤੂ ਰੂਮੀ, ਇਹ ਕਿਹੜੀ ਬਲੱਡ ਲਾਈਨ ਸੀ ਬਾਈ ਇਹ?
ਉਹ ਬਈ ਅੰਕਲ ਪਿਰਤਪਾਲ ਵਾਲਾ ਕਬੂਤਰ ਸੀ ਜੀ।
ਮੈਂ ਪਹਿਲਾਂ ਹੀ ਦੇਖ ਕੇ ਅੰਦਾਜ਼ਾ ਲਾਉਣ ਲੱਗਿਆ ਸੀਗਾ ਵੀ ਸਿਰ ਜਿਹਾ ਲੱਗਦਾ ਇਹਦਾ ਹਨਾ, ਉਹਨਾਂ ਕੋਲ ਇਹੀ ਕਬੂਤਰ ਬਾਹਲੇ ਭੜਿਆ।
ਹਾਂ ਹਾਂ,
ਇਹ ਰੂਮੀ ਵਾਲੀ ਆ,
ਆਹ ਕਬੂਤਰ ਹੀ ਆਪਾਂ ਅੰਕਲ ਨੂੰ ਗਿਫਟ ਕਰਤਾ ਉਹ ਕਬੂਤਰ ਆਪਾਂ ਇਹ ਗਿਫਟ ਹਰਿਆਣੇ ਚ।
ਇਹ ਇਹ ਜਿੱਤਿਆ, ਇਹ ਹਰਿਆਣਾ ਜਿੱਤਿਆ ਸੀ।
ਹਾਂ, ਇਹ ਮੰਨ ਲਾ ਯਾਰ ਆਪਣੇ ਲਾਲ ਵਿੱਕੀ ਵਾਲੇ ਕਬੂਤਰਾਂ ਦਾ।
ਇਹ ਕਿਹੜੇ ਕਬੂਤਰਾਂ ਦਾ ਸੀ? ਇਹ ਅੱਛਾ ਇਹ ਹਾਂ ਇਹ ਆਹ ਵਰਸੀ ਪਿੰਡ ਕਿਹੜਾ ਇਹ?
ਇਹ ਬੜਸੀ ਬੜਸੀ ਉੱਧਰ
ਠੀਕ ਹੈ, ਇਹ ਬਾਈ ਅਹ, ਰ- ਰਣੀਆ ਬਾਈ ਲੈ ਗਿਆ।
ਨਹੀਂ ਨਹੀਂ, ਬਿਰਤਪਾਲ
ਅੱਛਾ ਬਾਈ ਪਿਰਤਪਾਲ ਲੈ ਗਿਆ। ਰਣੀਆ ਬਾਈ ਦਾ ਤਾਂ ਹੈ ਨਹੀਂ ਹਨਾ ਕਬੂਤਰ ਰੱਖੇ ਵੇ, ਉਹਦਾ ਉਹਦਾ ਇੱਥੇ ਤੇਰੇ ਕੋਲ ਲੈਂਦਾ ਨਜ਼ਾਰੇ ਹਨਾ।
ਨਹੀਂ ਨਹੀਂ, ਹਾਂ ਇੱਥੇ ਤਾਂ ਨਹੀਂ, ਉਹ ਇੱਥੇ ਹੀ ਆ, ਇੱਥੇ ਲਾਇਆ ਕੋਈ
ਕੋਈ ਚੰਗਾ ਉਸਤਾਦ ਆ, ਫਿਰ ਚੰਗੇ ਉਸਤਾਦ ਦਾ ਫਿਰ ਇਹੀ ਕੁਆਲਿਟੀ ਹੁੰਦੀ ਆ।
ਇੱਥੇ ਲਾਇਆ।
ਉਹਨੂੰ ਹੁਣ ਉਹ ਕਬੂਤਰ ਵੀ ਦਿਖਾ ਦਈਏ, ਫੋਨ ਦਾ ਪੱਲਾ ਹਾ ਲੈ ਲਈਏ ਕੈਮਰੇ ਦਾ। ਕਬੂਤਰ ਰੱਤੇ ਲਾਲ ਚੀਨੇ ਆ ਮਿੱਤਰੋ, ਇਹੀ ਚੱਕਿਆ ਕਰੋ ਬਾਜੀ ਤੋਂ, ਨਿੱਕੇ ਦੇ ਜ਼ਿਆਦੇ ਜੇ ਚੱਕਣੇ ਹੁੰਦੇ ਆ। ਬਾਹਲੇ ਭੈੜੇ ਉੱਡਦੇ ਆ ਇਹ। ਲੋਕ ਕਹਿੰਦੇ ਗੋਲੇ ਉੱਡਦੇ ਨਹੀਂ, ਇਹਦੀ ਗੋਲੀ ਬਹੁਤ ਚੰਗੀ ਉੱਡੀ ਸੀ ਇੱਕ।
ਇੱਕ ਅੱਗਾ ਬਹੁਤ
ਆਹੋ ਇੱਕ ਤਾਂ ਬਾਹਲੀ ਭੈੜੀ ਉੱਡੀ ਸੀ ਬਾਈ, ਜਿੱਤੀਆਂ ਤਾਂ ਦੂਜੀਆਂ ਵੀ ਆ। ਇੱਕ ਜਿਹੜੀ ਕਿਹੜੀ ਉੱਡੀ ਸੀ ਤੇਰੀ ਉਹ ਕਬੂਤਰੀ?
ਹਸਨਪੁਰ
ਸ਼ਾਇਦ ਹਾਂ ਉਹੀ ਸੀ, ਉਹ ਬਾਹਲੀ ਭੈੜੀ ਉੱਡੀ ਸੀ ਨਜਾਇਜ਼ ਜੀ, ਘੁੰਡੀ ਮੋੜ ਤੇ ਸੀ ਉਹਨੇ, ਬਹੁਤ ਵਧੀਆ ਉੱਡੀ।
ਉਹ ਹਨਾ ਬਈ, ਉਹ ਕਬੂਤਰੀ ਵਧਾਤੀ ਕੀ ਜੇ ਤੂੰ ਉਧਰ ਆਪਣੀ ਰਹਿ ਗਈ ਦੋਨੇ, ਉਹ ਕਿਹੜੇ ਕਬੂਤਰ ਸੀ ਬਈ?
ਉਹ ਬਾਈ ਦਾ ਉਸਤਾਦ ਖੜਾ ਸੀ, ਦੇਖੋ ਕਿੰਨੀ ਇੱਜ਼ਤ ਕਰਦਾ ਬਾਈ।
ਉਧਰ ਮਸਾਂ ਹੀ ਨਿਕਲਿਆ ਟਾਈਮ, ਉਹ ਦੋ ਐਂ ਟਾਈਮ ਕੀਤਾ, ਹੋਰ ਦਾ ਕਿਸੇ ਹੋ ਯਾਰ, ਇਹ ਆਈਆਂ ਭੈਣ ਨੂੰ ਹੱਥ ਕੋਈ ਵੀ ਆਇਆ ਉਧਰ ਕਿਸੇ ਕਬੂਤਰ ਨੂੰ। ਕੱਪੜਾਂ 'ਚ ਬਹੁਤ ਬੜੇ ਬਾਈ ਉਧਰ, ਕੱਪੜ ਭਰੇ ਉਧਰ ਲੱਗੇ।
ਆਈ ਹੁੰਦਾ ਹੁੰਦਾ ਫਿਰ।
ਉਧਰ ਉੱਥੇ ਬਾਈ ਦੀ ਵਧਾਤੇ ਬਾਈ ਦੀ ਕਬੂਤਰ ਜਮੀ ਨਹੀਂ ਜਾਂਦੇ।
ਪਤਾ ਕਿਵੇਂ ਕਰਨਾ ਸੀ, ਜਿਹੜੇ ਛੋਟੇ ਸੀ ਨਿੱਕੇ ਬਾਈ, ਉਹ ਤਾਂ ਇੱਕ ਸੈਲਫ ਹੋਰ ਪਾ ਕੇ ਨਾ ਤਾਹਾਂ ਦੇ ਐਡਜਸਟਮੈਂਟ ਕਰ ਲੈਂਦਾ, ਜਿਵੇਂ ਉਹ ਪਏ ਆ। ਆ ਵੱਡਿਆਂ ਦੀ ਅੱਡ ਸਾਈਜ਼ ਬਣਾ ਕੇ ਸੈਲਫਾਂ ਲਾਉਂਦਾ, ਉਵੇਂ ਬਾਹਲੇ ਘੈਂਟ ਲੱਗਣੇ ਸੀ।
ਮੈਂ ਯਾਰ ਦੇ ਉੱਤੇ ਪੋਨੇ ਬਹੁਤ, ਨਹੀਂ ਪੋਨੇ ਪਏ ਉੱਤੇ ਬਹੁਤ,
ਮੈਂ ਕਿਹੜਾ ਇੰਨੇ ਗੱਪ ਤੇਰੇ ਪਾਸੇ ਪਏ ਹੋਣਗੇ ਯਾਰ। ਹਾਂ, ਮੈਂ ਦੇਖੀ ਜਾਂਦਾ ਵੀ ਇੰਨੇ ਕੁ ਤਾਂ ਤੇਰੇ ਊਂ ਪਾਸੇ ਪਏ ਹੋਣਗੇ, ਕਿਉਂਕਿ ਨਾਮ ਤੂੰ ਬਾਹਲੇ ਜਿੱਤੇ ਵੇ ਆ।
ਉੱਤੇ ਪੋਨੇ ਬਹੁਤ।
ਬਾਕੀ ਸਨਮਾਨ ਤੇਰਾ ਬਹੁਤ ਹੋਇਆ ਭਰਾਵਾ, ਕਿਉਂਕਿ ਹਰੇਕ ਦੇ ਕਬੂਤਰ ਸਾਂਭ ਕੇ ਜਿਤਾਏ ਆ, ਹਰੇਕ ਨੂੰ ਕਬੂਤਰ ਦਿੱਤੇ, ਅਗਲਾ ਸਨਮਾਨ ਤਾਂ ਕਰਦਾ ਹੀ ਆ ਫਿਰ।
ਉਹ ਕਿਹੜੇ ਕਬੂਤਰਾਂ ਦੀ ਬਾਈ ਜਿਹੜੇ ਦੂਜੀ ਵਧਾਤੀ ਆਪਾਂ, ਉਹ ਵੀ ਬਾਈ ਪਿਰਤਪਾਲ ਗਏ।
ਹਾਂ, ਫਿਰ ਤਾਂ ਆਪਣਾ ਕੋਈ ਕਬੂਤਰ ਹੀ ਆ ਉੱਥੇ।
ਮਤਲਬ ਬਲੱਡ ਲਾਈਨ ਦਾ, ਉਹ ਮਿਕਸ ਦਾ ਪਿਰਤਪਾਲ ਹੈਗੀ ਆ ਕਬੂਤਰਾਂ ਦੇ।
ਕਬੂਤਰ ਇਹਦੇ ਕੋਲ ਤਾਂ ਉਹਨਾਂ ਦੇ ਵੱਧ ਨੇ, ਉਹਨਾਂ ਨਾਲ ਤਾਂ ਫਰਕ ਹੀ ਨਹੀਂ ਯਾਰ, ਕੋਈ ਘਰ ਵਾਲੀ ਗੱਲਬਾਤ ਐ ਮੰਨ ਕੇ ਚੱਲ।
ਤੇ ਬਾਈ ਨੇ ਕਬੂਤਰ ਫੜ ਲੈਣਾ ਇੱਕ ਵਾਰੀ, ਕਿੰਨੇ ਦਿਨ ਬਾਰੇ ਤਾਂ ਉਹ ਲੈ ਲੈ, ਐ ਨਹੀਂ ਕਹਿੰਦਾ ਵੀ ਮੇਰਾ ਨਹੀਂ ਹੈ।
ਠੀਕ ਹੈ, ਠੀਕ ਹੈ, ਮਤਲਬ ਲਾਈਨ ਦਾ ਬਲੱਡ ਲਾਈਨ ਉਹ ਪੱਕੀ ਆ ਉਹ।
ਪੱਕੀ ਨਹੀਂ, ਉਹਦਾ ਆਪਦਾ ਘਰ ਆ, ਜਿਹੜਾ ਮਰਜ਼ੀ ਫੜ ਲੈ।
ਹਾਂ, ਠੀਕ ਹੈ।
ਚੱਲ ਗਗਨਾ ਫਿਰ।